ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ 134ਵੇਂ ਜਨਮ ਦਿਨ ਨੂੰ ਸਮਰਪਿਤ ਰਾੜਾ ਸਾਹਿਬ ਰੋਡ ਪਾਇਲ ਵਿਖੇ ਸੰਵਿਧਾਨ ਬਾਰੇ ਜਾਗ੍ਰਿਤੀ ਸਮਾਗਮ ਕਰਵਾਇਆ ਗਿਆ। ਇਸ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਉਚੇਚੇ ਤੌਰ ਤੇ ਪੁੱਜੇ। ਇਸ ਮੌਕੇ ਉਹਨਾਂ ਨੇ ਲੋਕਾਂ ਦੀਆਂ ਵੱਖ-ਵੱਖ ਵਿਭਾਗਾਂ ਵਿੱਚ ਲੰਬਿਤ ਪਈਆਂ ਸ਼ਿਕਾਇਤਾਂ ਤੇ ਮੁਸ਼ਕਲਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਲੋਕਾਂ ਨੂੰ ਸੰਵਿਧਾਨ ਦੇ ਬਾਰੇ ਜਾਗਰੂਕ ਕੀਤਾ। ਸੰਵਿਧਾਨ ਦੇ ਵਿੱਚ ਦਰਜ ਉਹਨਾਂ ਦੇ ਹੱਕਾਂ, ਫਰਜ਼ਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਤੋਂ ਇਲਾਵਾ ਮੁਲਾਜ਼ਮਾਂ ਤੇ ਪੀੜਤ ਲੋਕਾਂ ਦੀਆਂ ਲੰਬਿਤ ਪਈਆਂ ਸ਼ਿਕਾਇਤਾਂ, ਹੋਰ ਕਿਸੇ ਵੀ ਵਰਗ ਨਾਲ ਕਿਸੇ ਮੋੜ ਤੇ ਹੋ ਰਹੀ ਧੱਕੇਸ਼ਾਹੀ ਆਦਿ ਹੋਰ ਮੁਸ਼ਕਲਾਂ ਵੀ ਸੁਣੀਆਂ। ਉਹਨਾਂ ਦੇ ਸਾਰਥਕ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ ਗਿਆ। ਇਸ ਤੋਂ ਇਲਾਵਾ ਉਹਨਾਂ ਮੁਲਾਜ਼ਮ ਤੇ ਪੀੜਤਾਂ ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ। ਗੜ੍ਹੀ ਨੇ ਦੱਸਿਆ ਕਿ ਪਹਿਲਾਂ ਵੀ ਵੱਖ-ਵੱਖ ਵਿਭਾਗਾਂ ਵਿੱਚ 5000 ਸ਼ਿਕਾਇਤਾਂ ਸਿਰਫ ਐਸਸੀ ਕਮਿਸ਼ਨ ਪੰਜਾਬ ਦੇ ਕੋਲ ਪਈਆਂ ਨੇ, ਜਿਨ੍ਹਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਜਿੱਥੇ ਪਾਇਲ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਡਾਕਟਰ ਜਸਪ੍ਰੀਤ ਸਿੰਘ ਬੀਜਾ, ਚੇਅਰਮੈਨ ਨਵਜੋਤ ਸਿੰਘ ਜਰਗ ਅਤੇ ਹਲਕੇ ਦੇ ਪੰਚਾਂ ਸਰਪੰਚਾਂ ਦੇ ਵੱਲੋਂ ਕੀਤਾ ਗਿਆ। ਉੱਥੇ ਹੀ ਉਹਨਾਂ ਨੂੰ ਗੁਰੂ ਘਰ ਦੀ ਬਖਸ਼ੀਸ਼ ਸਿਰਪਾਓ ਸਾਹਿਬ ਭੇਂਟ ਕਰਕੇ ਸਨਮਾਨ ਵੀ ਦਿੱਤਾ ਗਿਆ। ਇਸ ਮੌਕੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀਆਂ ਕਿਤਾਬਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ।
ਦੇਖੋ, ਪੂਰੇ ਪੰਜਾਬ ਦੇ ਵਿੱਚ ਜਿਹੜੀ ਅਨੁਸੂਚਿਤ ਜਾਤੀ ਵਰਗਾਂ ਦੀ ਆਬਾਦੀ, ਉਹ 35% ਤੋਂ ਜ਼ਿਆਦਾ ਹੈ, 35%, ਅਬਵ ਦੈਨ ਦਾ 35%। ਔਰ ਦੇਸ਼ ਦੇ ਵਿੱਚ ਇੱਕੋ ਹੀ ਸੂਬਾ ਆ ਜਿੱਥੇ 35% ਤੋਂ ਜ਼ਿਆਦਾ ਸ਼ਡਿਊਲ ਕਾਸਟ ਭਾਈਚਾਰੇ ਦੇ ਲੋਕ ਰਹਿੰਦੇ ਆ। ਔਰ ਜਿਸ ਤਰੀਕੇ ਨਾਲ ਭਾਰਤੀ ਸੰਵਿਧਾਨ ਦੇ ਉੱਤੇ ਗਰਮ ਦਲੀਏ ਹਮਲਾ ਕਰਦੇ ਆ ਔਰ ਹੋਰ ਵੱਖ-ਵੱਖ ਸ਼ਕਤੀਆਂ ਹਮਲਾ ਕਰਦੀਆਂ ਆ, ਉਹਦੇ ਨਾਲ ਸਾਨੂੰ ਇਹ ਲੱਗਦਾ ਆ ਕਿ ਪੂਰੇ ਭਾਰਤ ਦੇਸ਼ ਦੇ ਅਨੁਸੂਚਿਤ ਜਾਤੀ ਵਰਗਾਂ ਨੂੰ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਸਾਨੂੰ ਇਕੱਠਾ ਕਰਨਾ ਪਏਗਾ। ਜਿੱਦਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ ਦੇ ਬੈਨਰ ਥੱਲੇ ਸਾਰੇ ਗਰੀਬਾਂ ਨੂੰ ਇਕੱਠਾ ਕੀਤਾ ਸੀ, ਅਸੀਂ ਪੂਰੇ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਜਾ ਕੇ ਇਹ ਕੰਮ ਕਰ ਰਹੇ ਹਾਂ। ਅਗਲੀ 25 ਤਰੀਕ ਮੇਰੀ ਚਮਕੌਰ ਸਾਹਿਬ ਦੇ ਹਲਕੇ 'ਚ ਆ। ਅੱਜ ਤੁਹਾਡੇ 18 ਤਰੀਕ ਨੂੰ ਮੈਂ ਇੱਥੇ ਹਾਂ, 1 ਤਰੀਕ ਨੂੰ ਮੈਨੂੰ ਲੱਗਦਾ ਮੈਂ ਉਹ ਵੀ ਕਿਤੇ ਲੱਗੀ, ਉਹ 8 ਤਰੀਕ ਮੇਰੀ ਮਾਨਸੇ ਆ, ਤੇ ਇਦਾਂ 1 ਤਰੀਕ ਤੁਹਾਡੇ ਕੋਲੇ ਹੀ ਆ ਮੰਡੀ ਗੋਬਿੰਦਗੜ੍ਹ। ਇਦਾਂ ਲਗਾਤਾਰ ਆਪਾਂ ਜਿਹੜਾ ਹੈਗਾ ਇਹ ਪ੍ਰੋਗਰਾਮ ਲਾਮਬੰਦੀ ਦਾ ਕਰ ਰਹੇ ਆ। ਉਸੇ ਲੜੀ 'ਚ ਆਪਾਂ ਇੱਥੇ ਆਏ ਆ ਤਾਂ ਜੋ ਦੇਸ਼ ਚੋਂ, ਸਮਾਜ ਚੋਂ ਊਚ ਨੀਚ ਦੀ ਭਾਵਨਾ, ਜਾਤ ਪਾਤ ਤੇ ਸਾਰੀਆਂ ਬਿਮਾਰੀਆਂ ਦਾ ਖਾਤਮਾ ਹੋ ਸਕੇ।
ਕੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਐਸਸੀ ਭਾਈਚਾਰੇ ਦੇ ਜੀਵਨ ਪੱਧਰ ਉੱਤੇ, ਜਿਹਦੇ ਤਰ੍ਹਾਂ ਸਕਾਲਰਸ਼ਿਪ ਨੂੰ ਲੈ ਕੇ ਜਾਂ ਕੱਚੇ ਮਕਾਨ ਨੇ ਜਾਂ ਹੋਰ ਮੁੱਦੇ ਨੇ ਜਾਂ ਜ਼ਬਰ ਜ਼ੁਲਮ ਤਸ਼ੱਦਦ ਹੋ ਰਿਹਾ, ਤੁਸੀਂ ਅੱਜ ਚੇਅਰਮੈਨ ਹੋ।
ਦੇਖੋ, ਜ਼ੁਲਮ ਤਸ਼ੱਦਦ ਜਿਹੜਾ ਗਰੀਬਾਂ ਤੇ ਹੋ ਰਿਹਾ, ਉਹਦੀ ਨੀਤੀ ਮੇਰੇ ਕੋਲ ਆ। ਉਹਦੀ ਨੀਤੀ ਇਹ ਆ ਕਿ ਜ਼ੁਲਮ ਅਤਿਆਚਾਰ ਕਰਨ ਵਾਲੇ ਨੂੰ ਸਹਿਣ ਪੰਜਾਬ ਦੀ ਧਰਤੀ ਤੇ ਨਹੀਂ ਕੀਤਾ ਜਾਏਗਾ।
ਜਿਹੜੀ ਵੈਲਫੇਅਰ ਦੀ ਹੋਰ ਨੀਤੀ ਪੰਜਾਬ ਸਰਕਾਰ ਕੋਲ ਆ, ਇਹਦੇ ਲਈ ਤੁਸੀਂ ਸੰਬੰਧਿਤ ਇੱਥੋਂ ਦੇ ਜਿਹੜੇ ਵੀ ਨੁਮਾਇੰਦੇ ਪੰਜਾਬ ਸਰਕਾਰ ਦੇ, ਉਹਨਾਂ ਨਾਲ ਗੱਲ ਕਰਨੀ। ਜਿਹੜੀ ਜ਼ੁਲਮ ਔਰ ਤਸ਼ੱਦਦ ਦੀ ਨੀਤੀ ਆ, ਉਹ ਉਹੀ ਨੀਤੀ ਆ ਜਿਹੜੀ ਸਾਨੂੰ ਗੁਰੂ ਸਾਹਿਬਾਨਾਂ ਔਰ ਬਾਬਾ ਸਾਹਿਬ ਅੰਬੇਡਕਰ ਨੇ ਭਾਰਤੀ ਸੰਵਿਧਾਨ ਦੇ ਤਹਿਤ ਦਿੱਤੀ ਆ। ਭਾਰਤੀ ਸੰਵਿਧਾਨ ਦੇ ਜਿਹੜੇ ਫੰਡਾਮੈਂਟਲ ਰਾਈਟ ਨੇ, ਜਿਹੜੇ ਆਰਟੀਕਲ 14, 15, 16, 17, ਜਿਹੜੇ ਜਾਤੀ, ਧਰਮ, ਨਸਲ, ਸਥਾਨ, ਲਿੰਗ, ਇਹ ਪੰਜ ਵਿਤਕਰਿਆਂ ਨੂੰ ਵੀ ਖਤਮ ਕਰਦੇ ਆ ਔਰ ਆਰਟੀਕਲ 17 ਅਨਟੱਚੇਬਿਲਟੀ ਨੂੰ ਵੀ ਖਤਮ ਕਰਦਾ। ਅਸੀਂ ਇਸ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਹਾਂ ਔਰ ਇਹ ਕੰਮ ਇੰਨਾ ਵੱਡਾ ਆ ਕਿ ਜਦੋਂ ਮੈਂ ਦਫ਼ਤਰ ਨੂੰ ਜੁਆਇਨ ਕੀਤਾ ਐਸਸੀ ਕਮਿਸ਼ਨ ਦੇ ਐਜ਼ ਏ ਚੇਅਰਮੈਨ, ਤਾਂ 5500 ਫਾਈਲਾਂ ਪੈਂਡਿੰਗ ਨੇ, 5500। ਔਰ ਪਿਛਲੇ 57 ਦਿਨਾਂ ਦੇ ਵਿੱਚ, ਅੱਜ 58ਵਾਂ ਦਿਨ ਵਾ, 58 ਦਿਨਾਂ ਦੇ ਵਿੱਚ 1200 ਤੋਂ ਉੱਪਰ ਜ਼ੁਲਮ ਅਤਿਆਚਾਰ ਦੀਆਂ ਫਾਈਲਾਂ ਮੇਰੇ ਕੋਲ ਆਈਆਂ ਔਰ ਤਕਰੀਬਨ 15 ਤੋਂ 20 ਫਾਈਲਾਂ ਮੈਂ ਹੁਣ ਰਿਸੀਵ ਕੀਤੀਆਂ। ਇਹਦਾ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਗਰੀਬਾਂ ਨਾਲ, ਅਨੁਸੂਚਿਤ ਜਾਤੀ ਵਰਗਾਂ ਨਾਲ ਧੱਕੇਸ਼ਾਹੀ ਚੱਲਦੀ ਆ। ਉਹ ਸਰਵਿਸ ਮੈਟਰ ਹੋ ਸਕਦੇ ਆ, ਉਹ ਸਟੂਡੈਂਟ ਦੇ ਨਾਲ ਮੈਟਰ ਸਕਾਲਰਸ਼ਿਪ ਦੇ ਹੋ ਸਕਦੇ ਆ, ਉਹਨਾਂ ਦੇ ਦਾਖਲਿਆਂ ਨੂੰ ਲੈ ਕੇ ਹੋ ਸਕਦੇ ਆ, ਉਹ ਗਰੀਬ ਦੀ ਨਾਲੀ ਦੇ ਪਾਣੀ ਨੂੰ ਲੈ ਕੇ ਹੋ ਸਕਦੇ ਆ, ਗਲੀ ਨਹੀਂ ਬਣਾਈ ਪੰਚਾਇਤ ਨਾਲ ਹੋ ਸਕਦੇ ਆ। ਹਰ ਤਰ੍ਹਾਂ ਦਾ ਮਾਮਲਾ ਜਿਹੜਾ ਕਿਸੇ ਵੀ ਗਰੀਬ ਨੂੰ ਦਬਾਉਂਦਾ ਆ, ਉਹਦੇ ਤੇ ਅਸੀਂ ਕੰਮ ਕਰਾਂਗੇ ਔਰ ਕਰ ਰਹੇ ਹਾਂ।
ਯੁੱਧ ਨਸ਼ਾ ਵਿਰੁੱਧ ਨੂੰ ਕਿਵੇਂ ਦੇਖ ਰਹੇ ਹੋ?
ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਉੱਤੇ 3 ਕਰੋੜ ਪੰਜਾਬੀਆਂ ਨੂੰ ਭੰਗੜਾ ਪਾਉਣਾ ਚਾਹੀਦਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਅਸੀਂ ਪਿਛਲੇ 15 ਸਾਲਾਂ ਤੋਂ ਰੌਲਾ ਪਾ ਰਹੇ ਕਿ ਪੰਜਾਬ ਦੀਆਂ ਨਸਲਾਂ ਸਾਂਭਣ ਦੀ ਲੜਾਈ ਆ, ਪੰਜਾਬ ਦੀਆਂ ਫਸਲਾਂ ਸਾਂਭਣ ਦੀ ਲੜਾਈ ਆ। ਪੰਜਾਬ ਦੀਆਂ ਫਸਲਾਂ ਤੇ ਦੋ ਮੁੱਦੇ ਆ। ਇਹ ਨੰਬਰ 1, ਰਸਾਇਣਿਕ ਖਾਦਾਂ ਦੀ ਵਰਤੋਂ ਘਟੇ, ਨੰਬਰ 2, ਪਾਣੀ ਜਿਹੜਾ ਪੰਜਾਬ ਦਾ ਬਚੇ ਔਰ ਪਾਣੀ ਬਚੇ, ਉਹਦੇ ਲਈ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਦੇਖੋ BBMB ਦੇ ਉੱਤੇ ਆਪ ਜਾ ਕੇ ਉਹ ਫੜ ਲਿਆ ਉਹਨਾਂ ਨੇ, ਉਹ ਫਾਟਕ ਬੰਦ ਕਰਨ ਵਾਲਾ ਜਿਹੜਾ ਹੱਥਾ ਆ ਉਹ ਆਪ ਫੜ ਲਿਆ। ਇਹ ਮਤਲਬ ਫਸਲਾਂ ਨੂੰ ਬਚਾਉਣ ਦੀ ਲੜਾਈ ਜਿੱਥੇ ਸਰਕਾਰ ਲੜ ਰਹੀ ਸੀ, ਨਸਲਾਂ ਨੂੰ ਬਚਾਉਣ ਦੀ ਲੜਾਈ, ਨਸ਼ਿਆਂ ਵਿਰੁੱਧ ਯੁੱਧ, 21-21 ਮੈਂਬਰ ਪਿੰਡ ਭਰਤੀ, ਬੂਥ ਵਾਈਜ਼ ਭਰਤੀ ਕਰਨੇ, ਇਹਦਾ ਮਤਲਬ ਪਿੰਡ ਦੇ ਆਲੇ ਦੁਆਲੇ ਸਰਕਾਰ ਲੋਕਾਂ ਦੀ ਬਾੜ ਕਰ ਰਹੀ ਆ। ਜਿੱਦਾਂ ਫਸਲਾਂ ਨੂੰ ਬਚਾਉਣ ਲਈ ਅਵਾਰਾ ਪਸ਼ੂਆਂ ਤੋਂ ਬਾੜ ਕੀਤੀ ਜਾਂਦੀ ਖੇਤ ਦੇ ਆਲੇ ਦੁਆਲੇ, ਤਾਂ ਪੰਜਾਬ ਦੀਆਂ ਨਸਲਾਂ ਨੂੰ ਬਚਾਉਣ ਲਈ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਅੰਦੋਲਨ ਹੈ, ਇਹ ਬਾੜ ਕਰਨ ਦਾ ਅੰਦੋਲਨ ਹੈ, ਜਵਾਨੀ ਦੁਆਲੇ ਬਾੜ ਕਰਨ ਦਾ ਅੰਦੋਲਨ ਹੈ, ਜਵਾਨੀ ਨੂੰ ਸਾਂਭਣ ਦਾ ਅੰਦੋਲਨ ਹੈ। ਸਾਨੂੰ ਸਾਥ ਦੇਣਾ ਚਾਹੀਦਾ।
ਗੜ੍ਹੀ ਸਾਹਿਬ, ਜਿਹੜਾ ਪੰਨੂ ਆ ਵਾਰ-ਵਾਰ ਬਾਬਾ ਜੀ ਦੇ ਵਿਰੁੱਧ ਬਿਆਨ ਦਿੰਦਾ, ਕਹਿੰਦਾ ਪੁਤਲੇ ਤੋੜ ਦਾਂਗੇ, ਉਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਦੇਖੋ, ਅਸੀਂ ਪੰਨੂ ਦਾ ਸਰਵੇ ਪੰਜਾਬ ਦੀ ਧਰਤੀ ਤੇ ਕੀਤਾ ਔਰ ਹਰ ਪ੍ਰੋਗਰਾਮ 'ਚ ਮੈਂ ਪੁੱਛਿਆ, ਜਦੋਂ ਪੰਨੂ ਵੀਡੀਓ ਪਾਊਗਾ, ਮੈਂ ਪੰਜਾਬ ਦੀ ਧਰਤੀ ਤੇ ਪੰਨੂ ਦਾ ਮੁਕਾਬਲਾ ਕਰਨ ਲਈ ਖੜਾ। ਅਸੀਂ ਪੰਜਾਬ ਦੇ ਲੋਕਾਂ ਦਾ ਸਰਵੇ ਕਰਾਵਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਖਾਲਿਸਤਾਨ ਚਾਹੀਦਾ ਕਿ ਸੰਵਿਧਾਨ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਖਾਲਿਸਤਾਨ ਵਾਲਾ ਪੰਨੂ ਚਾਹੀਦਾ ਕਿ ਸੰਵਿਧਾਨ ਵਾਲਾ ਅੰਬੇਡਕਰ ਚਾਹੀਦਾ। ਔਰ ਜਿੱਥੇ ਜਿੱਥੇ ਮੈਂ ਪ੍ਰੋਗਰਾਮਾਂ 'ਚ ਸਰਵੇ ਕਰਾਇਆ ਆ, ਪੰਨੂ ਕੱਲ੍ਹ ਵੀਡੀਓ ਪਾਉਂਦਾ ਤਾਂ 25 ਨੂੰ ਵੀ ਮੈਂ ਲਾਈਵ ਸਰਵੇ ਕਰਾਊਂਗਾ, 1 ਤਰੀਕ ਨੂੰ ਮੰਡੀ ਗੋਬਿੰਦਗੜ੍ਹ ਕਰਾਊਂਗਾ, 8 ਤਰੀਕ ਨੂੰ ਮਾਨਸੇ ਕਰਾਊਂਗਾ ਔਰ ਪੰਜਾਬ ਦੇ 52 ਦੇ 52 ਐਤਵਾਰਾਂ ਤੇ ਇਹ ਸਰਵੇ ਹੋਊ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਪੰਨੂ ਨੂੰ ਵੀ ਅਕਲ ਆ ਗਈ ਆ ਔਰ ਹੁਣ ਵੀਡੀਓ ਪੂਰੀ ਪਾਉਣੀਆਂ ਬੰਦ ਕਰ ਗਿਆ। ਤਾਂ ਇਸ ਕਰਕੇ ਅਸੀਂ ਸਿੱਖ ਜਥੇਬੰਦੀਆਂ ਨੂੰ, ਸਿੱਖ ਸੰਸਥਾਵਾਂ ਨੂੰ ਇਹ ਬੇਨਤੀ ਕਰਦੇ ਆ, ਪੰਜ ਤਖਤ ਸਿੱਖ ਨੇ, ਪੰਜਾਂ ਤਖਤਾਂ ਦੇ ਜਥੇਦਾਰ ਖਾਲਸਾ ਨੁਮਾਇੰਦਗੀ ਕਰਦੇ, ਐਸਜੀਪੀਸੀ ਨੁਮਾਇੰਦਗੀ ਕਰਦੇ, ਇਹ ਆਪਣੇ ਮੂੰਹ 'ਚ ਘੁੰਗਣੀਆਂ ਪਾ ਕੇ ਨਾ ਬੈਠੇ ਨੇ। ਜਦੋਂ ਪੰਨੂ ਵਰਗੇ ਜਿਹੜੇ ਲੋਕ ਨੇ, ਇਹ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖਾਂ ਤੇ ਹਮਲਾ ਕਰਦੇ, ਅਸੀਂ ਉਹਨਾਂ ਨੂੰ ਕਹਿੰਦੇ ਬੋਲੋ, ਜੇ ਤੁਸੀਂ ਨਹੀਂ ਬੋਲੋਗੇ ਤਾਂ ਅਸੀਂ ਬੋਲਾਂਗੇ ਤੇ ਗੜ੍ਹੀ ਬੋਲਦਾ ਰਹੂਗਾ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਕਮਿਸ਼ਨ ਪੰਜਾਬ ਦੇ ਚੇਅਰਮੈਨ ਸਰਦਾਰ ਅਸ਼ਰੀਫ ਸਿੰਘ ਜੀ ਗੜ੍ਹੀ ਤੇ ਮੰਚ ਤੇ ਵਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਅੱਜ ਦੇ ਇਸ ਸਮਾਗਮ ਦੇ ਵਿਸ਼ੇਸ਼ ਮਹਿਮਾਨ ਇੰਜੀਨੀਅਰ ਹਰਮਿੰਦਰ ਸਿੰਘ ਸਹਾਨ ਮਾਜਰਾ ਜੀ, ਅਸਿਸਟੈਂਟ ਡਾਇਰੈਕਟਰ ਇੰਡਸਟਰੀ ਡਿਪਾਰਟਮੈਂਟ, ਤੇ ਉਹਨਾਂ ਦੇ ਨਾਲ ਸਾਡੇ ਵਿਸ਼ੇਸ਼ ਮਹਿਮਾਨ ਤੇ ਮੰਚ ਦਾ ਸੰਚਾਲਨ ਕਰ ਰਹੇ ਡਾਕਟਰ ਕਰਨੈਲ ਸਿੰਘ ਕਾਲੀਆ ਜੀ, PhD, ਜਿਨ੍ਹਾਂ ਨੇ ਕੀਤੀ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤੇ, ਤੇ ਉਹਨਾਂ ਦੇ ਨਾਲ ਸਾਡੇ SC BC teacher union ਦੇ ਸੀਨੀਅਰ ਸੂਬਾ ਮੀਤ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਦਤਾਲਾ ਜੀ, ਤੇ ਸਾਡੇ ਸਾਬਕਾ ਜੁਆਇੰਟ ਡਿਪਟੀ ਡਾਇਰੈਕਟਰ ਸਥਾਨਕ ਸਰਕਾਰਾਂ ਸਰਦਾਰ ਬਲਵਿੰਦਰ ਸਿੰਘ ਸੁਧਾਲ ਜੀ, ਤੇ ਸਾਡੇ ਵਿੱਚੋਂ ਹੁਣੇ ਹੁਣੇ ਗਏ ਜੈਲਕੋ ਪੰਜਾਬ ਦੇ ਚੇਅਰਮੈਨ ਰਣਜੋਤ ਸਿੰਘ ਜਰਗ ਜੀ, ਤੇ ਮੇਰੇ ਸਾਹਮਣੇ ਬੈਠੇ ਹਲਕਾ ਪਾਇਲ ਦੇ ਤੇ ਨੇੜੇ ਦੇ ਇਲਾਕੇ ਦੇ ਬਹੁਤ ਹੀ ਜੁਝਾਰੂ ਸਾਥੀ, ਬੁੱਧੀਜੀਵੀ ਸਾਥੀ। ਆਓ ਸਭ ਤੋਂ ਪਹਿਲਾਂ ਬਾਬਾ ਸਾਹਿਬ ਦੀ ਫਤਿਹ ਬੁਲਾਈਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਹੁਤ ਧੰਨਵਾਦ ਕਰਦਾ ਗੜ੍ਹੀ ਸਾਹਿਬ ਦਾ, ਜਿਨ੍ਹਾਂ ਨੇ ਹਲਕਾ ਪਾਇਲ ਨੂੰ ਅੱਜ ਦੇ ਸਮਾਗਮ ਦਾ ਸਮਾਂ ਦਿੱਤਾ, ਤੇ ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਕਿਉਂਕਿ ਜਿਹੜੀ ਕੁਰਸੀ ਤੇ ਅੱਜ ਗੜ੍ਹੀ ਸਾਹਿਬ ਬੈਠੇ ਆ, ਉਹ ਪਿਛਲੇ 5-7 ਸਾਲਾਂ ਤੋਂ ਖਾਲੀ ਪਈ ਸੀ ਤੇ ਪੂਰੇ ਪੰਜਾਬ ਦੇ ਜਿਹੜੇ SC BC ਵਰਗ ਦੇ ਮਸਲੇ ਸੀ, ਉਹ ਪਿਛਲੇ 5-7 ਸਾਲਾਂ ਤੋਂ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਤੇ ਪਿਛਲੇ 5-7 ਸਾਲਾਂ ਦੇ ਵਿੱਚ ਲਗਭਗ 6000 ਦੇ ਕਰੀਬ ਜਿਹੜੀਆਂ ਐਟਰੋਸਿਟੀ ਦੀਆਂ ਫਾਈਲਾਂ ਸੀ, ਉਹ SC commission ਦੇ ਦਫ਼ਤਰ ਦੇ ਵਿੱਚ ਬੰਦ ਪਈਆਂ ਸੀ। ਤੇ ਪੰਜਾਬ ਸਰਕਾਰ ਨੇ ਸਾਨੂੰ ਹੀਰਾ ਲੱਭ ਕੇ ਉਸ ਕੁਰਸੀ ਤੇ ਬਿਠਾਇਆ ਗੜ੍ਹੀ ਸਾਹਿਬ ਨੂੰ। ਤੇ ਤੁਸੀਂ ਸੱਚ ਜਾਣਦੇ ਹੋ, ਤੁਸੀਂ ਸਾਰੇ ਜਾਣਦੇ ਹੀ ਹੋ, ਜਿਸ ਦਿਨ ਤੋਂ ਗੜ੍ਹੀ ਸਾਹਿਬ ਕੁਰਸੀ ਤੇ ਬੈਠੇ ਆ, ਇਹਨਾਂ ਨੇ ਨਾ ਦਿਨ ਦੇਖੀ ਆ, ਨਾ ਰਾਤ ਦੇਖੀ ਆ, ਨਾ ਖਾਣਾ ਪਾਣੀ, ਸਭ ਕੁਝ ਭੁੱਲ ਕੇ ਲਗਾਤਾਰ ਜਿਹੜੇ ਪਿਛਲੇ ਪੈਂਡਿੰਗ ਕੇਸ ਨੇ ਉਹਨਾਂ ਦਾ ਨਿਪਟਾਰਾ ਵੀ ਕਰ ਰਹੇ ਨੇ ਤੇ ਜਿਹੜੇ ਨਵੇਂ ਕੇਸ ਆਏ ਨੇ, ਉਹਨਾਂ ਦਾ ਨਿਪਟਾਰਾ ਵੀ ਨਾਲ ਦੀ ਨਾਲ ਕਰ ਰਹੇ ਨੇ। ਸੋ ਮੈਂ ਇਸ ਕਿ ਗੜ੍ਹੀ ਸਾਹਿਬ ਲਗਾਤਾਰ ਸਮਾਜ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਤੇ ਉਹਨਾਂ ਦਾ ਵੀ ਜਿੱਥੇ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ, ਉਹਨਾਂ ਦਾ ਧੰਨਵਾਦ ਵੀ ਕਰਦਾ।